ਕੁੜੀ ਨੇ ਲਗਾਇਆ ਆਪਣੀ ਮੰਮੀ ਅਤੇ ਭਈਏ ਉੱਤੇ ਇਲਜ਼ਾਮ, ਕਿਹਾ ਮੇਰੇ ਡੈਡੀ ਨੂੰ ਇਹਨਾਂ ਨੇ ਦਿੱਤਾ ਰਲ ਕੇ ਮਰਵਾ। ਜੀ ਹਾਂ, ਕੰਗਨਾ ਰਣੌਤ ਨੂੰ ਬੇਬੇ ਮਹਿੰਦਰ ਕੌਰ ਨੇ ਦਿੱਤਾ ਠੋਕਵਾਂ ਜਵਾਬ। ਜਥੇਦਾਰ ਗੜਗੱਜ ਨੇ ਵੀ ਕਰ ਦਿੱਤਾ ਹੁਣ ਅਜਿਹਾ ਕੰਮ। ਕੋ ਪਾਕਿਸਤਾਨ ਗੁਰੂ ਘਰ ਜਾਣ ਲਈ ਕਰਤਾਰਪੁਰ ਲਾਂਘਾ ਕੋਰੀਡੋਰ ਖੁਲਵਾਉਣ ਲਈ ਕੀਤਾ ਅਜਿਹਾ ਕੰਮ। ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਲੋਕਾਂ ਨੇ ਵੇਖੋ ਕੀ ਕੀ ਕਹਿ ਦਿੱਤਾ। ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਪੀ ਨੇ ਹੁਸ਼ਿਆਰਪੁਰ ਭਈਏ ਕਾਂਡ ਉੱਤੇ ਪਰਿਵਾਰ ਨੂੰ ਮਿਲ ਕੇ ਭਗਵੰਤ ਮਾਨ ਨੂੰ ਦਿੱਤਾ ਅਜਿਹਾ ਜਵਾਬ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਹੁਸ਼ਿਆਰਪੁਰ ਭਈਏ ਕਾਂਡ ਉੱਤੇ ਪਰਿਵਾਰ ਨੂੰ ਮਿਲ ਕੇ ਭਗਵੰਤ ਮਾਨ ਨੂੰ ਦਿੱਤੀ ਚੇਤਾਵਨੀ। ਜੀ ਹਾਂ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ Ishar Singh ਅੱਜ ਦੀਆਂ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲੈ ਕੇ Punjabi Breaking News Kisan ਤੇ ਹਾਜ਼ਰ ਹੋਇਆ ਹਾਂ। ਤਾਂ ਮੈਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਤਾਜ਼ੀਆਂ ਵੱਡੀਆਂ ਖਬਰਾਂ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਵੇਖ ਸਕਦੇ ਹੋ, ਇਹ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਹਿ ਰਹੇ ਹਨ ਕਿ ਇਹ ਕੀ ਮਸਲਾ ਹੈ ਪਤਾ ਕਿਸੇ ਨੂੰ, ਜਿਸ ਵਿੱਚ ਕੁੜੀ, ਪੰਜਾਬੀ ਕੁੜੀ, ਛੋਟੀ ਬੱਚੀ ਇਲਜ਼ਾਮ ਲਗਾ ਰਹੀ ਹੈ ਕਿ ਮੇਰੇ ਮੰਮੀ ਅਤੇ ਇੱਕ ਭਈਏ ਨੇ ਰਲ ਕੇ ਮੇਰੇ ਡੈਡੀ ਨੂੰ ਮਰਵਾ ਦਿੱਤਾ ਹੈ ਤੇ ਮੈਨੂੰ ਇਨਸਾਫ ਚਾਹੀਦਾ ਹੈ। ਜਾਂ ਦੋਸਤੋ, ਹੁਸ਼ਿਆਰਪੁਰ ਭਈਏ ਕਾਂਡ ਤੋਂ ਬਾਅਦ ਪ੍ਰਵਾਸੀਆਂ ਦੇ ਪ੍ਰਤੀ ਮਾਹੌਲ ਕਾਫੀ ਗਰਮਾਇਆ ਹੋਇਆ ਤੇ ਉਸ ਵਿੱਚ ਹੁਣ ਅਜਿਹੀ ਖਬਰ ਸਾਹਮਣੇ ਆ ਰਹੀ ਹੈ, ਇੱਕ ਕੁੜੀ ਵੱਲੋਂ, ਇਹ ਛੋਟੀ ਬੱਚੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹਨ। ਕਹਿ ਰਹੀ ਹੈ ਕਿ ਮੇਰੀ ਮਾਤਾ ਅਤੇ ਭਈਏ ਨੇ ਰਲ ਕੇ ਮੇਰੇ ਪਿਤਾ ਨੂੰ ਮਰਵਾ ਦਿੱਤਾ ਹੈ। ਅੱਗੇ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ ਪੂਰੀ ਵੀਡੀਓ, ਕੀ ਕਹਿ ਰਹੀ ਹੈ ਬੱਚੀ। ਤੁਹਾਡਾ ਕੀ ਵਿਚਾਰ ਹੈ ਇਸ ਬਾਰੇ, ਕਮੈਂਟਾਂ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ।
ਪਹਿਲਾਂ ਸੁਣ ਲਓ। ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਸਾਡੇ ਘਰੇ ਪੰਜ ਸਾਲਾਂ ਤੋਂ ਇੱਕ ਭਈਆ ਰਹਿ ਰਿਹਾ ਵਾ ਰਹਿ ਰਿਹਾ ਸੀ ਤੇ ਉਹਦਾ ਮੇਰੀ ਮੰਮੀ ਨਾਲ ਗਲਤ ਚੱਕਰ ਚੱਲ ਰਿਹਾ ਸੀ, ਰਿਲੇਸ਼ਨਸ਼ਿਪ, ਤੇ ਉਹਨਾਂ ਦੋਨਾਂ ਨੇ ਮੇਰੇ ਡੈਡੀ ਦਾ ਮਰਡਰ ਕਰਵਾ ਦਿੱਤਾ ਤੇ ਮੇਰਾ ਨਾਨਾ ਵੀ ਵਿੱਚ ਹੀ ਸੀ, ਪਰ ਉਸ ਨੂੰ ਬਾਹਰ ਰੱਖਿਆ ਗਿਆ ਕਿ ਉਹ ਸਾਨੂੰ ਬਾਹਰ ਕਢਾ ਸਕੇ। ਤੇ ਵੀ ਹੈ ਨਾ, ਮੇਰੇ ਚਾਚਾ ਚਾਚੀ ਤੇ ਗਲਤ ਵੀਡੀਓ ਬਣਾ ਬਣਾ ਕੇ ਪਾਉਂਦਾ ਹੈ ਕਿ ਉਹ ਵੀ ਵਿੱਚ ਹੀ ਹੋਣ, ਉਹਨਾਂ ਦਾ ਵੀ ਨਾਮ ਵਿੱਚ ਲਿਆ ਜਾਵੇ। ਇਹ ਵੀਡੀਓ ਭਗਵੰਤ ਮਾਨ ਤੱਕ ਜਾਣੀ ਚਾਹੀਦੀ ਹੈ।
ਦੋਸਤੋ, ਅਗਲੀ ਦੂਜੀ ਵੱਡੀ ਖਬਰ ਦੀ ਅਪਡੇਟ ਵੱਲ ਵਧਦੇ ਹਾਂ। ਬੇਬੇ ਮਹਿੰਦਰ ਕੌਰ ਨੇ ਕੰਗਨਾ ਰਣੌਤ ਨੂੰ ਦਿੱਤਾ ਠੋਕਵਾਂ ਜਵਾਬ, ਕਿਹਾ ਮੈਂ ਅਦਾਲਤ ਨੂੰ ਕਿਹਾ ਹੈ ਉਸ ਨੂੰ, ਕੰਗਨਾ ਰਣੌਤ ਨੂੰ ਸੰਮਨ ਜਾਰੀ ਹੋਣ। ਬੇਬੇ ਮਹਿੰਦਰ ਕੌਰ ਨੇ ਬੋਲਿਆ ਹੈ। ਬੇਬੇ ਮਹਿੰਦਰ ਕੌਰ ਤੋਂ ਤੇ ਸੌ ਰੁਪਏ ਲੈ ਕੇ ਕਿਸਾਨ ਅੰਦੋਲਨ 'ਚ ਸ਼ਮੂਲੀਅਤ ਦੀ ਕੀਤੀ ਸੀ ਟਿੱਪਣੀ ਕੰਗਨਾ ਰਣੌਤ ਨੇ। ਚਾਰ ਦਿਨ ਪਹਿਲੇ ਹੀ ਸੁਪਰੀਮ ਕੋਰਟ ਨੇ ਰੱਦ ਕੀਤੀ ਸੀ ਭਾਜਪਾ ਆਗੂ ਦੀ ਪਟੀਸ਼ਨ। ਕੰਗਨਾ ਰਣੌਤ ਦਾ ਵੀ ਹੁਣ ਮਾਮਲਾ ਗੜਬੜਾਇਆ ਹੋਇਆ ਲੱਗ ਰਿਹਾ ਹੈ। ਇਹਨੇ ਪੰਜਾਬੀਆਂ ਦੇ ਨਾਲ ਪੰਗੇ ਤਾਂ ਲੈ ਲੈਂਦੀ ਹੈ, ਬਾਅਦ ਵਿੱਚ ਹੁਣ ਇਸ ਤਰ੍ਹਾਂ ਦੇ ਕੇਸ ਭੁਗਤਣੇ ਪੈ ਰਹੇ ਹਨ। ਬੇਬੇ ਮਹਿੰਦਰ ਕੌਰ ਨੇ ਤੇ ਬੇਬੇ ਮਹਿੰਦਰ ਕੌਰ ਦੀਆਂ ਵਕੀਲਾਂ ਨੇ ਚੰਗਾ ਸਬਕ ਸਿਖਾਇਆ ਹੈ, ਮੁੜ ਭੱਜਣ ਨੂੰ ਫਿਰਦੀ ਹੈ, ਪਰੰਤੂ ਬੇਬੇ ਭੱਜਣ ਨਹੀਂ ਦੇ ਰਹੀ। ਅਗਲੀ ਤੀਜੀ ਵੱਡੀ ਖਬਰ ਹੈ ਕਿ ਪੰਜਾਬੀ ਐਕਟਰਸ ਨੀਰੂ ਬਾਜਵਾ ਨੇ ਪੰਦਰਾਂ ਪਿੰਡਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਚੁੱਕ ਲਈ ਜ਼ਿੰਮੇਵਾਰੀ। ਜੀ ਹਾਂ ਦੋਸਤੋ, ਹੜ੍ਹ ਕਾਰਨ ਪ੍ਰਭਾਵਿਤ ਪਿੰਡਾਂ ਦੇ ਬੱਚਿਆਂ ਲਈ ਇੱਕ ਹੁਣ ਉਮੀਦ ਜਾਗੀ ਹੈ, ਜਿੱਥੇ ਬਾਕੀ ਸਾਰੇ ਸਿੰਗਰਾਂ ਨੇ ਇੰਨੀ ਹੈਲਪ ਕੀਤੀ ਹੈ, ਹੁਣ ਇਹ ਐਕਟਰਸ ਨੀਰੂ ਬਾਜਵਾ ਨੇ ਪੰਦਰਾਂ ਪਿੰਡਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਚੁੱਕ ਲਈ ਹੈ। ਕਹਿ ਰਹੀ ਹੈ ਕਿ ਮੈਂ ਇਹਨਾਂ ਪੰਦਰਾਂ ਪਿੰਡਾਂ ਦੇ ਬੱਚਿਆਂ ਨੂੰ ਪੜ੍ਹਾਵਾਂਗੀ ਆਪਣੇ ਖਾਤੇ ਉੱਤੇ, ਜੋ ਕਿ ਬਹੁਤ ਹੀ ਵਧੀਆ ਕਦਮ ਹੈ। ਇਸੇ ਤਰ੍ਹਾਂ ਬਾਕੀ ਪੰਜਾਬ ਦੇ ਸਿੰਗਰਾਂ ਨੂੰ ਵੀ ਸ਼ਾਬਾਸ਼ੀ ਜਿਹੜੀ ਬਣਦੀ ਹੈ। ਤੁਸੀਂ ਵੀ ਵੀਡੀਓ ਨੂੰ ਲਾਈਕ ਕਰਕੇ ਸਪੋਰਟ ਜ਼ਰੂਰ ਕਰੋ। ਦੋਸਤੋ, ਅਗਲੀ ਚੌਥੀ ਵੱਡੀ ਖਬਰ ਆਈ ਹੈ ਸੰਦੀਪ ਸਿੰਘ ਸਨੀ ਵਾਲੇ, ਜਿਸ ਨੇ ਸੂਰੀ ਦਾ ਕਤਲ ਕੀਤਾ ਸੀ, ਸੂਰੀ ਨੂੰ ਸੁਧੀਰ ਸੂਰੀ ਨੂੰ ਸੌਦਾ ਲਾਇਆ ਸੀ। ਉਹਨਾਂ ਦੇ ਵਕੀਲਾਂ ਨੇ ਵੱਡਾ ਖੁਲਾਸਾ ਕੀਤਾ ਹੈ। ਕਹਿ ਰਹੇ ਹਨ ਕਿ ਨੀਲ ਪਏ ਨੇ ਸੰਦੀਪ ਸਿੰਘ ਸਨੀ ਬਾਈ ਦੇ। ਜੀ ਹਾਂ, ਵਕੀਲਾਂ ਦਾ ਕਹਿਣਾ ਹੈ ਕਿ ਨੰਗੀ ਅੱਖ ਨਾਲ ਨਹੀਂ ਵੇਖਿਆ ਜਾ ਸਕਦਾ, ਮਿਲ ਕੇ ਆਏ ਹਾਂ, ਬਹੁਤ ਹੀ ਬੁਰਾ ਹਾਲ ਕੀਤਾ ਹੈ ਪੁਲਿਸ ਨੇ ਸੰਦੀਪ ਸਿੰਘ ਸਨੀ ਵੀਰ ਦਾ, ਉਸ ਤੋਂ ਤਾਂ ਤੁਰਿਆ ਵੀ ਨਹੀਂ ਸੀ ਜਾ ਰਿਹਾ। ਅਗਲੀ ਵੱਡੀ ਖਬਰ ਹੈ ਕਿ ਜਥੇਦਾਰ ਗੜਗੱਜ ਨੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਮੌਕੇ ਕੀਤੀ ਅਰਦਾਸ। ਲਾਂਘਾ ਖੁੱਲ੍ਹਣ, ਸਿੱਖ ਜਥੇ ਦੁਆਰਾ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ। ਹੁਸ਼ਿਆਰਪੁਰ ਦੇ ਭਈਏ ਕਾਂਡ ਬਾਰੇ ਹਾਲੇ ਤੱਕ ਕੋਈ ਬਿਆਨ ਨਹੀਂ ਆਇਆ, ਪਰੰਤੂ ਪਾਕਿਸਤਾਨ ਕੋਰੀਡੋਰ ਲਾਂਘਾ ਖੁੱਲ੍ਹਣ ਲਈ ਅਰਦਾਸ ਕੀਤੀ ਹੈ। ਅਗਲੀ ਖਬਰ ਹੈ ਕਿ ਹੁਸ਼ਿਆਰਪੁਰ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਹੁਸ਼ਿਆਰਪੁਰ ਭਈਏ ਕਾਂਡ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਅਫਸੋਸ ਜ਼ਾਹਰ ਕੀਤਾ ਹੈ ਅਤੇ ਦੋ ਲੱਖ ਰੁਪਏ ਦਾ ਸਹਿਯੋਗ ਦਿੱਤਾ ਹੈ। ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪ ਨਗਰ ਦੇ ਪੰਜ ਸਾਲਾ ਮਾਸੂਮ ਬੱਚੇ ਹਰਵੀਰ ਸਿੰਘ ਦੇ ਬੇਰਹਿਮੀ ਨਾਲ ਹੋਏ ਕਤਲ ਨੇ ਝੰਜੋੜ ਕੇ ਰੱਖ ਦਿੱਤਾ ਹੈ। ਇਸ ਤਰ੍ਹਾਂ ਉਹਨਾਂ ਨੇ ਆਖਿਆ ਹੈ ਕਿ ਮੈਂ ਸਰਦਾਰ ਭਗਵੰਤ ਮਾਨ ਨੂੰ ਵੀ ਅਪੀਲ ਕਰੂੰਗਾ ਕਿ ਭਗਵੰਤ ਮਾਨ ਜੀ ਘਰ ਬਣਾਉਣ 'ਚ ਵੀ ਉਹਨਾਂ ਦੀ ਮਦਦ ਕਰਨ, ਬੱਚੇ ਦੇ ਪਿਤਾ ਨੂੰ ਨਗਰ ਨਿਗਮ ਵਿੱਚ ਯੋਗਤਾ ਅਨੁਸਾਰ ਨੌਕਰੀ ਵੀ ਦੇਣ, ਸਿਫਾਰਸ਼ ਕਰਾਂਗਾ। ਫਾਸਟ ਟਰੈਕ ਕੋਰਟ ਵਿੱਚ ਜਲਦ ਤੋਂ ਜਲਦ ਇਨਸਾਫ ਅਤੇ ਫਾਂਸੀ ਦੀ ਸਜ਼ਾ ਦੇਣ ਦੀ, ਭਈਏ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਸਿਫਾਰਸ਼ ਕਰਾਂਗੇ। ਆਮ ਆਦਮੀ ਪਾਰਟੀ ਦੇ ਐਮ ਐਲ ਏ ਸਨ, ਐਮ ਪੀ ਸਨ ਡਾਕਟਰ ਰਾਜਕੁਮਾਰ ਚੱਬੇਵਾਲ, ਤੇ ਉਹਨਾਂ ਨੇ ਕਿਹਾ ਹੈ ਕਿ ਪਰਿਵਾਰ ਨੂੰ ਦਿਲਾਸਾ ਤੇ ਹੌਸਲਾ ਦਿੰਦੇ ਹੋਏ ਕਿਹਾ ਕਿ ਮੈਂ ਆਪਣੀ ਸਰਕਾਰ ਭਗਵੰਤ ਮਾਨ ਸਰਕਾਰ ਤੇ ਪੂਰਾ ਭਰੋਸਾ ਤੇ ਵਿਸ਼ਵਾਸ ਰੱਖਦੇ ਹੋਏ ਕਹਿੰਦਾ ਹਾਂ ਕਿ ਭਗਵੰਤ ਮਾਨ ਸਾਹਿਬ ਹੁਣ ਤੁਹਾਡੀ ਜ਼ਰੂਰ ਮਦਦ ਕਰਨਗੇ। ਅੱਗੇ ਦੋਸਤੋ, ਅਗਲੀ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ, ਉਹਨਾਂ ਦੇ ਪਿਤਾ ਨੇ ਵੀ ਇਸ ਭਈਏ ਕਾਂਡ ਤੋਂ ਬਾਅਦ ਹੁਸ਼ਿਆਰਪੁਰ ਵਿੱਚ ਇਸ ਪਰਿਵਾਰ ਨੂੰ ਮਿਲ ਕੇ ਭਗਵੰਤ ਮਾਨ ਨੂੰ ਚੇਤਾਵਨੀ ਦੇ ਦਿੱਤੀ ਹੈ। ਭਗਵੰਤ ਮਾਨ ਨੂੰ ਕਿਹਾ ਹੈ ਕਿ ਜੇਕਰ ਬੱਚੇ ਨੂੰ ਇਨਸਾਫ ਨਾ ਦਿੱਤਾ ਤਾਂ ਕਰਾਂਗੇ ਵੱਡਾ ਪ੍ਰਦਰਸ਼ਨ। ਜੀ ਹਾਂ, ਉਹ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇਸ ਤਰ੍ਹਾਂ ਚੇਤਾਵਨੀ ਦਿੰਦੇ ਹੋਏ ਕਹਿ ਦਿੱਤਾ ਹੈ ਕਿ ਭਗਵੰਤ ਮਾਨ ਸਰਕਾਰ ਜਲਦੀ ਤੋਂ ਜਲਦੀ ਉਸ ਭਈਏ ਨੂੰ ਫਾਂਸੀ ਦੇਵੇ ਤੇ ਫਿਰ ਨਹੀਂ, ਜੇਕਰ ਨਹੀਂ ਦਿੱਤੀ ਤਾਂ ਅਸੀਂ ਵੱਡਾ ਰੋਸ ਪ੍ਰਦਰਸ਼ਨ ਕਰਾਂਗੇ, ਸਰਕਾਰ ਦੀਆਂ ਗੋਡੀਆਂ ਲਗਾ ਦੇਵਾਂਗੇ। ਅੱਗੇ ਦੋਸਤੋ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਜਲੰਧਰ ਸਬਜ਼ੀ ਮੰਡੀ ਦੀ ਦੱਸੀ ਜਾ ਰਹੀ ਹੈ ਕਿ ਇਹ ਵੀਡੀਓ ਹੈ। ਇੱਕ ਭਈਏ ਨੇ ਆਪਣਾ ਗੁਪਤ ਪਾਰਟ ਹੀ ਦਿਖਾ ਦਿੱਤਾ ਵੀਡੀਓ ਦੇ ਵਿੱਚ। ਜੀ ਹਾਂ, ਫੋਟੋਆਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇੱਥੇ ਪੱਤਰਕਾਰ ਵੀਰ ਇਹਨਾਂ ਦੀ ਵੀਡੀਓ ਬਣਾਉਣ ਆਇਆ ਸੀ ਤਾਂ ਇਹਨਾਂ ਨੇ ਅੱਗਿਓਂ ਉਸ ਦੇ ਨਾਲ ਔਖੇ ਹੋ ਕੇ ਥੱਪੜੋ ਥੱਪੜੀ ਹੋ ਗਏ। ਉਸ ਦੇ ਸਾਹਮਣੇ ਪਹਿਲੇ ਤਾਂ ਆਪਣਾ ਗੁਪਤ ਅੰਗ, ਆਪਣਾ ਪਾਰਟ ਦਿਖਾ ਦਿੱਤਾ ਤੇ ਬਾਅਦ ਵਿੱਚ ਉਸ ਦੇ ਹੀ ਗਲ ਪੈਣ ਲੱਗ ਪਏ। ਜਿੱਥੇ ਇੱਕ ਪਾਸੇ ਪ੍ਰਵਾਸੀਆਂ ਨੇ ਹੁਸ਼ਿਆਰਪੁਰ 'ਚ ਹੋਏ ਹੁਸ਼ਿਆਰਪੁਰ ਤੇ ਜਲੰਧਰ ਵਰਗੀਆਂ ਘਟਨਾਵਾਂ ਵਾਪਰੀਆਂ ਹਨ ਤੇ ਉਸ ਤੋਂ ਬਾਅਦ ਹੁਣ ਇਹ ਇਸ ਤਰ੍ਹਾਂ ਦੇ ਨਾਲ ਕਰ ਰਹੇ ਹਨ। ਇਸ ਦੇ ਵਿੱਚ ਗੁਪਤ ਅੰਗ ਦਿਖਾਉਣ ਦਾ ਕੀ ਮਤਲਬ ਸੀ? ਪਤਾ ਨਹੀਂ ਕੀ ਦਿਮਾਗ ਵਿੱਚ ਚੱਲਦਾ ਰਹਿੰਦਾ ਹੈ ਇਹਨਾਂ ਦੇ, ਤਾਂ ਹੀ ਤਾਂ ਪੰਜਾਬੀ ਇੰਨੇ ਗਰਮਾਏ ਹੋਏ ਹਨ। ਤੁਸੀਂ ਹੁਣ ਆਪ ਹੀ ਦੱਸੋ, ਇਹਦਾ ਗੁਪਤ ਅੰਗ ਲਾਇਆ ਵੱਢ ਦੇਣਾ ਚਾਹੀਦਾ ਸੀ ਉੱਥੇ ਹੀ ਮੌਕੇ ਤੇ, ਪਰੰਤੂ ਪੱਤਰਕਾਰ ਨੇ ਪਤਾ ਨਹੀਂ ਕਿਉਂ ਨਹੀਂ ਇਹਨਾਂ ਨੂੰ ਕੁਛ ਕਿਹਾ। ਉਹ ਤਾਂ ਚੁੱਪ ਕਰਕੇ ਆ ਗਿਆ, ਪਰੰਤੂ ਜੇਕਰ ਕੋਈ ਹੋਰ ਹੁੰਦਾ ਤਾਂ ਇਹਨਾਂ ਨੂੰ ਜ਼ਰੂਰ ਸਬਕ ਸਿਖਾਉਂਦਾ। ਦੋਸਤੋ, ਤੁਸੀਂ ਦੱਸੋ, ਤੁਸੀਂ ਕੀ ਕਰਦੇ ਜੇਕਰ ਤੁਹਾਡੇ ਸਾਹਮਣੇ ਕੋਈ ਭਈਆ ਇਸ ਤਰ੍ਹਾਂ ਦੇ ਨਾਲ ਆਪਣਾ ਗੁਪਤ ਅੰਗ ਤੁਹਾਡੇ ਸਾਹਮਣੇ ਰੱਖ ਦਿੰਦਾ ਤੇ ਤੁਹਾਡੇ ਨਾਲ ਤੁਹਾਡੀ ਗਲ ਪੈਂਦਾ ਜਾਂ ਔਖਾ ਹੁੰਦਾ? ਆਪਣੀ ਕੀਮਤੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ। ਤੇ ਹੁਣ ਪ੍ਰਵਾਸੀ ਹੁਸ਼ਿਆਰਪੁਰ ਮੁੱਦੇ ਉੱਤੇ ਗੱਲਬਾਤ ਕਰਦੇ ਹੋਏ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਕਿਤੇ ਵੀ ਜਾ ਕੇ ਲੱਖੇ ਸਿਧਾਣੇ ਦੇ ਵਾਂਗੂ ਲੱਖਾ ਸਿਧਾਣਾ ਜਿੱਦਾਂ ਕਹਿੰਦਾ ਹੈ ਕਿ ਇਸ ਮਾਮਲੇ ਨੂੰ ਅਹਿੰਸਾ ਦਾ ਰੂਪ ਨਾ ਦਿਓ, ਨਹੀਂ ਤਾਂ ਪੰਜਾਬੀਆਂ ਨੇ ਬੇੜਾ ਗਰਕ ਕਰ ਦੇਣਾ ਹੈ। ਇਸ ਲਹਿਰ ਦਾ, ਚੰਗੀ ਭਲੀ ਲਹਿਰ ਚੱਲ ਰਹੀ ਹੈ, ਜੇਕਰ ਇਸ ਨੂੰ ਕਾਮਯਾਬ ਕਰਨਾ ਹੈ ਤਾਂ ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨਾਂ ਵਿੱਚ ਹਿੱਸਾ ਲਓ, ਪਿੰਡਾਂ ਪਿੰਡਾਂ ਵਿੱਚ ਜਾ ਕੇ ਮਤੇ ਪਾਸ ਕਰਵਾਓ ਤੇ ਪੰਜਾਬੀ ਇਸ ਲਹਿਰ ਨੂੰ ਕਾਮਯਾਬ ਬਣਾਉਣ ਵਿੱਚ ਪੂਰਾ ਪੂਰਾ ਯੋਗਦਾਨ ਦੇਣ। ਜੇਕਰ ਇਹਨਾਂ ਨੇ ਪ੍ਰਵਾਸੀਆਂ ਨੂੰ ਆਪਣੇ ਹੱਥਾਂ ਨਾਲ ਕੁੱਟਣ ਲੱਗ ਪਏ ਤਾਂ ਇਸ ਤਰ੍ਹਾਂ ਸਾਡੇ ਹੀ ਉੱਤੇ ਕਾਨੂੰਨ ਦੀਆਂ ਧਾਰਾਵਾਂ ਲੱਗ ਜਾਣਗੀਆਂ ਤੇ ਸਾਡਾ ਹੀ ਨੁਕਸਾਨ ਹੋਵੇਗਾ। ਇਸ ਮਾਮਲੇ ਨੂੰ ਗੰਭੀਰਤਾ ਨਾਲ, ਸੁਹਿਰਦਾ ਸੁਹਿਰਦਤਾ ਨਾਲ ਸਮਝਦੇ ਹੋਏ ਇਸ ਨੂੰ ਠੀਕ ਢੰਗ ਦੇ ਨਾਲ ਸਮਝੋ ਅਤੇ ਪ੍ਰਵਾਸੀਆਂ ਦੀ ਇਸ ਲਹਿਰ ਵਿੱਚ ਆਪਣਾ ਯੋਗਦਾਨ ਪਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ Punjabi Breaking News Kisan ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।